ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇਹ ਪੇਸ਼ੈਂਟ ਆ ਜੀ ਅੰਜੂ, ਬ੍ਰੇਨ ਕੈਂਸਰ ਦੀ ਮਰੀਜ਼ ਆ ਤੇ 6 ਮਹੀਨੇ ਪਹਿਲਾਂ ਮੇਰੇ ਕੋਲ ਆਏ ਸੀ ਇਹਦੀ ਟਰੀਟਮੈਂਟ ਲੈਣ ਵਾਸਤੇ ਦੇ ਘਰ ਦੇ। ਤੇ ਉਦੋਂ ਦੀ ਹੁਣ ਤੱਕ ਜਿਹੜੀ ਇੰਪਰੂਵਮੈਂਟ ਆ, ਉਹ ਆ ਵੀ ਥੋੜ੍ਹਾ ਥੋੜ੍ਹਾ ਬੋਲਣ ਲੱਗ ਗਈ ਤੇ ਹੋਰ ਵੀ ਤਕਲੀਫਾਂ ਠੀਕ ਹੋਈਆਂ ਨੇ ਤੇ ਕੁਛ ਕੁਛ ਖਾਣ ਵੀ ਲੱਗ ਗਈ। ਨਹੀਂ ਤਾਂ ਪਹਿਲਾਂ ਬਿਲਕੁਲ ਇਹਦਾ ਸਰੀਰ ਡੈੱਡ ਸੀ। ਤੇ ਬ੍ਰੇਨ ਕੈਂਸਰ ਤੁਹਾਨੂੰ ਪਤਾ ਵੀ ਬਹੁਤ ਖਤਰਨਾਕ ਬਿਮਾਰੀ ਆ। ਨਾ ਤਾਂ ਇਸ ਪੋਜੀਸ਼ਨ 'ਚ ਆਪਰੇਸ਼ਨ ਹੋ ਸਕਦਾ ਹੈ, ਨਾ ਕੀਮੋ ਹੋ ਸਕਦੀ ਆ। ਤੇ ਉਲਟਾ ਜਦੋਂ ਕਿਸੇ ਗਰੀਬ ਨੂੰ ਇਹ ਪ੍ਰੋਬਲਮ ਆ ਜਾਵੇ, ਫਿਰ ਬਹੁਤ ਔਖਾ ਹੋ ਜਾਂਦਾ ਹੈ। ਇਹ ਘਰ ਜਿਹੜਾ ਹੈਗਾ ਵਿਚਾਰਾ ਬੜਾ ਗਰੀਬ ਘਰ ਦੇ ਸਾਰੇ ਹੈਗੇ ਨੇ ਇਹ, ਤੇ ਇਲਾਜ ਲਈ ਪੈਸੇ ਨਹੀਂ ਹੈਗੇ। ਤੇ ਮੈਂ ਜਿੰਨੀ ਕੁ ਇਹਨਾਂ ਦੀ ਮਦਦ ਕਰਦਾ ਰਿਹਾ ਤੇ ਅੱਗੇ ਵੀ ਮੈਂ ਕਰਦਾ ਰਹੂੰਗਾ। ਤੇ ਲਗਾਤਾਰ 6 ਮਹੀਨੇ ਤੋਂ ਮੈਂ ਦਵਾਈ ਦੇ ਰਿਹਾ ਇਹਨਾਂ ਨੂੰ ਤੇ ਪੋਜੀਸ਼ਨ ਕੁਛ ਨਾ ਕੁਛ ਠੀਕ ਆ, ਕਿਉਂਕਿ ਜਿਹੜਾ ਕੈਂਸਰ ਆ ਜੀ, ਬ੍ਰੇਨ ਕੈਂਸਰ ਦਾ, ਇਹਦਾ ਇਲਾਜ ਬੜਾ ਮਹਿੰਗਾ ਹੁੰਦਾ ਹੈ। ਇਹਦੇ ਵਾਸਤੇ ਜਿਹੜੀਆਂ ਦਵਾਈਆਂ ਹੁੰਦੀਆਂ, ਉਹ ਬਹੁਤ ਮਹਿੰਗੀਆਂ ਹੁੰਦੀਆਂ ਨੇ। ਤੇ ਮੇਰੇ ਤੋਂ ਜਿੰਨਾ ਵੀ ਸਰਦਾ ਮੈਂ ਇਹਨਾਂ ਦੀ ਟਰੀਟਮੈਂਟ ਕਰ ਰਿਹਾ। ਤੇ ਮੈਂ ਘੱਟੋ ਘੱਟ ਜਿਹੜੇ ਡਾਕਟਰਾਂ ਨੇ ਇਹਨਾਂ ਨੂੰ ਕਹਿਤਾ ਸੀ ਵੀ ਇਹ ਬਸ ਥੋੜ੍ਹਾ ਟਾਈਮ ਕੱਟਣਗੇ, ਮੈਂ 6 ਮਹੀਨੇ ਇਹਨਾਂ ਦੇ ਕਢਾ ਤੇ। ਤੇ ਅੱਗੇ ਨੂੰ ਇਹਨਾਂ ਨੂੰ ਪੈਸੇ ਦੀ ਬਹੁਤ ਲੋੜ ਆ ਇਹਨਾਂ ਦਾ ਇਲਾਜ ਕਰਨ ਵਾਸਤੇ। ਜੇ ਕਿਸੇ ਵੀਰ ਦੀ ਚਾਹਨਾ ਹੋਵੇ ਤਾਂ ਇਹਦੇ ਇਲਾਜ ਵਾਸਤੇ ਜ਼ਰੂਰ ਦਾਨ ਕਰੇ, ਬਹੁਤ ਲੋੜ ਆ। ਬਹੁਤ ਬਹੁਤ ਧੰਨਵਾਦ।